ਹਰਿਆਣਾ ਦੇ ਜ਼ਿਲਾ ਸਰਸਾ ਤੋਂ ਖਾਲਸਾ ਐਡ ਦੇ ਸੇਵਾਦਾਰਾਂ ਦੀ ਟੀਮ ਫਾਜ਼ਿਲਕਾ ਹੜ੍ਹ ਪੀੜਤ ਪਰਿਵਾਰਾਂ ਲਈ ਰਾਹਤ ਸਮੱਗਰੀ ਲੈ ਕੇ ਪੁੱਜੀ। ਗੁਰਜੰਟ ਸਿੰਘ ਬੱਬੀ ਖੋਸਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਪੀਏਸੀ ਮੈਂਬਰ ਨੇ ਇਹਨਾਂ ਖਾਲਸਾ ਐਡ ਦੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। Fazilka T V social media Haryana ਤੋਂ ਆਏ ਖਾਲਸਾ ਐਡ ਦੇ ਇਹਨਾਂ ਸੇਵਾਦਾਰਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੱਲੇਕਾ ਪਿੰਡ ਸਰਸਾ ਹਰਿਆਣੇ ਚੋਂ ਆਏ ਹਾਂ ਜੀ। ਤੁਹਾਨੂੰ ਵੀ ਪਤਾ, ਜਦੋਂ ਇੱਕ ਭਰਾ ਦੇ ਦਿੱਕਤ ਆਵੇ ਤਾਂ ਦੂਜਾ ਭਰਾ ਨਾਲ ਦੀ ਨਾਲ ਉਹਦੇ ਨਾਲ ਖੜਾ ਹੋ ਜਾਂਦਾ ਆ ਕੇ। ਔਰ ਅੱਜ ਸਾਡੇ ਵੱਡੇ ਭਰਾ ਪੰਜਾਬ ਤੇ ਦਿੱਕਤ ਆਈ ਹੈ ਤਾਂ ਅਸੀਂ ਭੱਜੇ ਆਏ ਹਾਂ। ਔਰ ਅਸੀਂ ਸਾਰੇ ਵੀਰਾਂ ਨੂੰ ਇੱਕ ਹੋਰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨਾ ਵੀ ਰਾਸ਼ਨ ਸਮਾਨ ਲੈ ਕੇ ਆ ਰਹੇ ਹੋ, ਇੱਕ ਬੜੇ ਹੀ ਲੋੜਵੰਦ ਤਰੀ ਲੋੜਵੰਦ ਬੜੇ ਹੀ ਵਧੀਆ ਤਰੀਕੇ ਨਾਲ ਤੁਸੀਂ ਇੱਥੇ ਰਾਬਤਾ ਬਣਾ ਕੇ, ਲੋਕਾਂ ਨਾਲ ਗੱਲ ਕਰਕੇ ਫੇਰ ਆਓ, ਕਿਉਂਕਿ ਪਾਣੀ ਤਾਂ ਉਤਰਨਾ ਸ਼ੁਰੂ ਹੋ ਗਿਆ, ਬਟ ਜਿਹੜੀ ਐਕਚੁਅਲ 'ਚ ਹਜੇ ਲੋੜ ਹੈਗੀ ਆ ਉਹ ਦਸ ਦਿਨਾਂ ਬਾਅਦ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਦਸ ਦਿਨਾਂ ਬਾਅਦ ਰਾਬਤਾ ਬਣਾ ਕੇ ਇੱਥੇ ਲੋਕਲ ਬੰਦਿਆਂ ਨਾਲ ਜਾਂ ਸੰਸਥਾ ਨਾਲ ਰਾਬਤਾ ਬਣਾ ਕੇ ਹੀ ਇੱਥੇ ਆਓ, ਵੈਸੇ ਇੱਥੇ ਨਾ ਆਓ।
ਇਹ ਸਾਡੇ ਸਤਿਕਾਰਯੋਗ ਸਾਥੀ ਪਿੰਡ ਮੱਲੇਕੇ ਤੋਂ, ਜੋ ਸਾਡੇ ਖਾਲਸਾ ਐਡ ਸੇਵਾ ਕਰ ਰਹੀ ਹੈ ਸੰਸਥਾ, ਉਹਨਾਂ ਦੇ ਨਾਲ ਇਹਨਾਂ ਨੇ ਆਪਣਾ ਰਾਬਤਾ ਕਾਇਮ ਕੀਤਾ ਜੀ। ਉਹਨਾਂ ਦੇ ਸੰਪਰਕ ਦੇ ਨਾਲ ਹੀ ਇਲਾਕੇ ਵਿੱਚ ਜਿੰਨਾ ਵੀ ਹੜ੍ਹ ਪੀੜਤ ਪਰਿਵਾਰ ਰਹਿੰਦੇ ਆ, ਸਾਰਿਆਂ ਵਾਸਤੇ ਸੇਵਾ ਕਰਨ ਲਈ ਪਿੰਡ ਵਾਸੀ, ਹੋਰ ਪੰਜਾਬ ਵਾਸੀ ਅਤੇ ਹਿੰਦੁਸਤਾਨ ਵਾਸੀ ਜਿੰਨੇ ਵੀ ਸੇਵਾ ਕਰ ਸਕਦੇ ਆ, ਲੇਕਿਨ ਇਹਨਾਂ ਇਲਾਕੇ ਵਾਸੀਆਂ ਦੀ ਫਸਲਾਂ ਵੀ ਬੀਜ ਕੇ ਦੇਣੀਆਂ ਆਪਾਂ, ਇਹਨਾਂ ਦੀ ਪੈਲੀਆਂ ਵੀ ਖੱਡੇ ਵੱਜੇ ਹੋਣਗੇ, ਪੱਧਰ ਵੀ ਕਰਕੇ ਦੇਣੀਆਂ। ਅਤੇ ਇਸ ਕਰਕੇ ਇਸ ਬੰਦਿਆਂ ਦੇ ਇਲਾਕੇ ਦੇ ਬੰਦਿਆਂ ਨਾਲ ਸੈਟਿੰਗ ਕਰਕੇ, ਗੱਲਬਾਤ ਕਰਕੇ ਤੁਰੋ, ਅਤੇ ਤਾਂ ਕਰਕੇ ਜਿਹੜੀ ਸੇਵਾ ਆਪਣੀ ਵਿਅਰਥ ਨਾ ਜਾਏ, ਸਹੀ ਥਾਂ ਸੇਵਾ ਪਹੁੰਚ ਸਕੇ ਜੀ। ਧੰਨਵਾਦ ਜੀ। ਮੈਂ ਗੁਰਜੰਟ ਸਿੰਘ ਬੱਬੀ ਖੋਸਾ, ਫਾਜ਼ਿਲਕਾ ਸਲੇਮ ਸ਼ਾਹ ਪਿੰਡ ਤੋਂ ਜੀ, ਗੁਰਜੰਟ ਸਿੰਘ ਬੱਬੀ ਖੋਸਾ।